ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਹਿਬਾਨ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜੰਮੂ ਵਾਲੀ ਘਟਨਾ ਨੂੰ ਬਿਆਨ ਕਰਦਿਆਂ ਗੁਰਦੁਆਰਿਆਂ ਦੀ ਇਮਾਰਤਾਂ ਦੀ ਗੱਲ ਕੀਤੀ ਹੈ ਕਿ 5-5 ਕਰੋੜ ਦੇ ਗੁਰਦੁਆਰਿਆਂ ਦੀ ਇਮਾਰਤਾਂ ਬਣਾਈਆਂ, ਪਰ ਸੇਵਾਦਾਰ ਕੋਈ ਨਹੀਂ। ਤੇ ਸਾਡੀਆਂ ਸਿੱਖ ਸੰਗਤਾਂ ਜਿਹੜੀਆਂ ਨੇ, ਇੱਥੇ ਸੇਵਾਦਾਰ ਘੱਟ ਤੇ ਪ੍ਰਧਾਨ ਵੱਧ ਜੰਮਦੇ ਨੇ, ਤੇ ਸੇਵਾ ਭਾਵਨਾ ਵਾਲੀ ਜਿਹੜੀ ਗੱਲ ਹੈ ਉਹ ਦੂਰ ਰਹਿ ਗਈ ਹੈ। ਆ ਥੋੜ੍ਹੇ ਜਿਹੇ ਬੋਲ ਜਿਹੜੇ ਨੇ ਸਰਵਣ ਜ਼ਰੂਰ ਕਰਿਓ।
ਅੱਜ ਕੌਮ ਨੂੰ ਸੇਵਾਦਾਰਾਂ ਦੀ ਲੋੜ ਆ। ਮੈਂ ਕੱਲ ਜੰਮੂ ਗਿਆ, ਸ਼ਾਂਬਾ ਦੇ ਕੋਲਾਪੁਰ ਪਿੰਡ ਦੇ ਵਿੱਚ 5.5 ਕਰੋੜ ਲਾ ਕੇ ਗੁਰਦੁਆਰਾ ਸਾਹਿਬ ਬਣਾਇਆ ਪ੍ਰਬੰਧਕਾਂ ਨੇ, ਪਿੰਡ ਦੀ ਕਮੇਟੀ, ਪਰ ਕੋਈ ਸੇਵਾਦਾਰ ਨਹੀਂ ਰੱਖਿਆ। ਉਹ ਦੁਸ਼ਟ ਬੰਦਾ ਸਿੱਧਾ ਹੀ ਆਇਆ ਤੇ ਮਹਾਰਾਜ ਦੀ ਬੇਅਦਬੀ ਕੀਤੀ, ਪੰਜ ਸਰੂਪ ਅਗਨ ਭੇਟ ਕੀਤੀ। ਤੇ ਫੇਰ ਇਹ ਕਰੋੜਾਂ ਰੁਪਏ ਕਾਦੇ ਲਈ? ਮੈਂ ਇੱਥੇ ਵੀ ਬੇਨਤੀ ਕਰਕੇ ਜਾਣਾ, ਆਪਾਂ ਸੇਵਾਦਾਰ ਬਣੀਏ, ਗੁਰੂ ਦੇ ਸੇਵਾਦਾਰ ਬਣੀਏ। ਹੁਣ ਇਹ ਕੰਮ ਹੀ ਚੱਲ ਪਿਆ, ਮੇਰੇ ਕੋਲ 15 ਤੋਂ 20 ਸ਼ਿਕਾਇਤਾਂ ਰੋਜ਼ ਹੀ ਅਕਾਲ ਤਖਤ ਸਾਹਿਬ ਆਉਂਦੀਆਂ। ਕੋਈ ਪ੍ਰਧਾਨਗੀ ਲਈ ਲੜੀ ਜਾਂਦਾ, ਕੋਈ ਸਕੱਤਰੀ ਲਈ ਲੜੀ ਜਾਂਦਾ, ਕੋਈ ਕਹਿੰਦਾ ਮੈਂ ਕਬਜ਼ਾ ਕਰਨਾ ਹੀ। ਹੁਣ ਗੱਲ ਤੇ ਆ ਵੀ ਇੰਨਾ ਪੈਸਾ ਹੈ ਪ੍ਰਬੰਧਕਾਂ ਦੇ ਕੋਲ, ਪ੍ਰਬੰਧ ਕੋਈ ਕਰਦਾ ਹੀ ਨਹੀਂ। ਮਹਾਰਾਜ ਦਾ ਸਰੂਪ ਗੁਰਦੁਆਰਿਆਂ ਦੇ ਵਿੱਚ ਰੱਖਣਾ, ਮੈਂ ਮਾਫ ਕਰਿਓ, ਕਈਆਂ ਦੀ ਮਜਬੂਰੀ ਆ। ਜੇ ਇਹਨਾਂ ਲੋਕਾਂ ਦਾ ਵਸ ਚੱਲੇ ਤੇ ਕਹਿਣ ਵੀ ਅਸੀਂ ਸਾਰਾ ਕੁਝ। ਤੋ ਆਪਾਂ ਇਸ ਗੱਲ ਨੂੰ ਸਮਝੀਏ ਕਿ ਗੁਰੂ ਰਾਮਦਾਸ ਜੀ ਪਾਤਸ਼ਾਹ ਉਹ ਗੁਰੂ ਘਰ ਦੇ ਵਿੱਚ ਬੀਬੀ ਭਾਨੀ ਦੇ ਨਾਲ ਵਿਆਹੇ ਗਏ, ਉਹਦੇ ਤੋਂ ਬਾਅਦ ਵੀ ਸੇਵਾ ਕਰਦੇ ਆ। ਅਸੀਂ ਸੇਵਾ ਨਹੀਂ ਛੱਡਣੀ।